ਸਤਿ ਸ੍ਰੀ ਅਕਾਲ ਦੋਸਤੋ, ਲਾਈਵ ਤਸਵੀਰਾਂ ਤੁਹਾਨੂੰ ਮਾਨਸੂਨ ਦੀਆਂ ਦਿਖਾ ਰਹੇ ਹਾਂ। ਤਸਵੀਰਾਂ ਬਾਰਿਸ਼ ਦੀਆਂ ਜੋ ਲਗਭਗ ਸਵੇਰ ਤੋਂ ਹੀ ਗਹਿਮਾ ਗਹਿਮੀ ਸ਼ੁਰੂ ਹੋ ਚੁੱਕੀ ਹੈ ਬੂੰਦਾਬਾਂਦੀ ਬਾਰਿਸ਼ ਦੀ। ਸੋ ਤਸਵੀਰਾਂ ਬਾਰਿਸ਼ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਫਿਰੋਜ਼ਪੁਰ ਜ਼ਿਲ੍ਹੇ ਤੋਂ। ਬੇਸ਼ੱਕ ਮੌਸਮ ਵਿਭਾਗ ਨੇ ਬੁੱਧਵਾਰ ਹੀ ਅਲਰਟ ਜਾਰੀ ਕਰ ਦਿੱਤਾ ਸੀ ਕਿ ਆਉਣ ਵਾਲੀ ਬਾਰਾਂ ਜੁਲਾਈ ਨੂੰ ਬਾਰਿਸ਼ ਦੀ ਸੰਭਾਵਨਾ ਜਤਾਈ ਜਾ ਸਕਦੀ ਹੈ, ਜਿਸ ਦੇ ਤਹਿਤ ਹਿਮਾਚਲ ਤੇ ਮਾਲਵੇ ਦੇ ਕੁਝ ਜ਼ਿਲ੍ਹਿਆਂ ਦੇ ਵਿੱਚ ਬਾਰਿਸ਼ ਸੰਬੰਧੀ ਅਲਰਟ ਜਾਰੀ ਕੀਤਾ ਗਿਆ ਸੀਗਾ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਦੇਖ ਸਕਦੇ ਹੋ ਤੁਸੀਂ ਬਾਰਿਸ਼ਾਂ ਸੰਬੰਧਿਤ ਤਸਵੀਰਾਂ ਜੋ ਤੁਸੀਂ ਦੇਖ ਰਹੇ ਹੋ, ਜੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਫਿਰੋਜ਼ਪੁਰ ਜ਼ਿਲ੍ਹੇ ਤੋਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਮੱਲਾਂ ਵਾਲੇ ਇਲਾਕੇ ਤੋਂ। ਬੇਸ਼ੱਕ ਗਰਮੀ ਤੋਂ ਵੀ ਰਾਹਤ ਮਿਲੀ ਏ, ਸੋ ਝੋਨੇ ਦੀ ਫਸਲ ਨੂੰ ਵੀ ਇੱਕ ਲੋੜੀਂਦੇ ਪਾਣੀ ਦੀ ਮਦਦ ਹੋਈ ਏ, ਪਰ ਜਿਹੜੀ ਮੂੰਗੀ ਦੀ ਫਸਲ ਸੀ ਜਾਂ ਕਿਸੇ ਦੀ ਮੱਕੀ ਵਗੈਰਾ ਸੀ ਜਾਂ ਹੋਰ ਅਜਿਹੀਆਂ ਫਸਲਾਂ ਜੋ ਪਾਣੀ ਦੀ ਘੱਟ ਉੱਨਤ ਨੂੰ ਪਸੰਦ ਕਰਦੀਆਂ ਨੇ, ਉਹਨਾਂ ਨੂੰ ਜ਼ਰੂਰ ਇਸ ਚੀਜ਼ ਦਾ ਜਿਹੜਾ ਖਮਿਆਜਾ ਭੁਗਤਣਾ ਪੈ ਰਿਹਾ। ਪਰ ਗਰਮੀ ਤੋਂ ਵੱਡੇ ਪੱਧਰ 'ਤੇ ਰਾਹਤ ਮਿਲੀ ਹੈ ਅਤੇ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਮਾਨਸੂਨ ਦੀਆਂ। ਤੁਹਾਡੇ ਇਲਾਕੇ ਦੇ ਵਿੱਚ ਮੌਨਸੂਨ ਕਿਸ ਤਰ੍ਹਾਂ ਦਾ ਹੈ, ਮਾਹੌਲ ਕਿਸ ਤਰ੍ਹਾਂ ਦਾ ਹੈ, ਜ਼ਰੂਰ ਸਾਂਝਾ ਕਰੋ। M T V live twenty four ਜੀ ਜ਼ਰੂਰ ਜੀ ਤੁਹਾਡੇ ਵੱਲ ਵੀ ਭੇਜਦੇ ਹਾਂ ਜੀ। ਸੋ ਅਸ਼ੋਕ ਮਹਿਕ ਜੀ ਮਹਿਸੂਸ ਕਰ ਰਹੇ ਨੇ ਬਾਰਿਸ਼ ਨੂੰ, ਸ਼ਾਇਦ ਫਾਜ਼ਿਲਕਾ ਇਲਾਕੇ ਦੇ ਵਿੱਚ ਬਾਰਿਸ਼ ਨਹੀਂ ਹੋਈ। ਜੀ ਹਾਂ, ਤੁਸੀਂ ਤਸਵੀਰਾਂ ਕਿੱਥੋਂ ਦੇਖ ਰਹੇ ਹੋ, ਵੀਡੀਓ ਨੂੰ ਜ਼ਰੂਰ ਲਾਈਕ ਕਰ ਦਿਓ, ਆਪਣੇ ਕਮੈਂਟ ਜ਼ਰੂਰ ਦੇ ਦਿਓ। ਅਸ਼ੋਕ ਮਹਿਕ ਜੀ ਕਹਿ ਰਹੇ ਨੇ ਗਰਮੀ ਬਹੁਤ ਹੈ। ਜੀ ਹਾਂ, ਗਰਮੀ ਬਹੁਤ ਸੀ, ਪਰ ਮਾਲਵੇ ਦੇ ਕੁਝ ਜ਼ਿਲ੍ਹਿਆਂ ਦੇ ਵਿੱਚ, ਕੁਝ ਇਲਾਕੇ ਦੇ ਵਿੱਚ ਜ਼ਰੂਰ ਰਾਹਤ ਮਿਲੀ ਹੈ ਗਰਮੀ ਤੋਂ, ਜੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਬਾਰਿਸ਼ ਦਾ ਜਿਹੜਾ ਉਡੀਕ ਉਹਨਾਂ ਨੂੰ ਵੀ ਹੋ ਸਕੇ, ਜੋ ਮੌਸਮ ਵਿਭਾਗ ਨੇ ਜਿਹੜੀ ਚੇਤਾਵਨੀ ਦਿੱਤੀ ਸੀ ਜਾਂ ਅਲਰਟ ਜਾਰੀ ਕੀਤਾ ਗਿਆ ਸੀ ਬਾਰਿਸ਼ ਸੰਬੰਧੀ। ਸੋ ਕਿਤੇ ਨਾ ਕਿਤੇ ਬਾਰਿਸ਼ ਦੀ ਉਡੀਕ ਜ਼ਰੂਰ ਕਰਨ ਉਹ ਵੀ, ਕਿਉਂਕਿ Punjab ਦੇ ਵਿੱਚ ਲਗਭਗ ਬਹੁਤ ਸਾਰੇ ਜ਼ਿਲ੍ਹਿਆਂ ਦੇ ਵਿੱਚ ਮੌਸਮ ਸੰਬੰਧੀ ਅਲਰਟ ਜਾਰੀ ਕੀਤਾ ਗਿਆ ਸੀਗਾ ਬਾਰਿਸ਼ ਸੰਬੰਧੀ। ਸੋ ਰਾਹਤ ਜ਼ਰੂਰ ਮਿਲੇਗੀ ਗਰਮੀ ਤੋਂ। ਸੋ ਤਸਵੀਰਾਂ ਤੁਸੀਂ ਦੇਖ ਰਹੇ ਹੋ ਬਾਰਿਸ਼ ਦੀਆਂ।
ਮੱਕੀ ਦੀ ਫਸਲ ਵੀ ਦੇਖ ਸਕਦੇ ਹੋ ਜੋ। ਤੇ ਆਪਣੇ ਇਲਾਕੇ ਦਾ ਜਿਹੜੇ ਹੋਰ ਵੀਰ ਵੀ ਜੁੜੇ ਨੇ, ਜ਼ਰੂਰ ਹਾਲ ਸਾਂਝਾ ਕਰਨਾ ਕਿ ਤੁਹਾਡੇ ਇਲਾਕੇ ਦੇ ਵਿੱਚ ਵੀ ਗਰਮੀ ਤੋਂ ਰਾਹਤ ਮਿਲੀ ਹੈ ਜਾਂ ਨਹੀਂ, ਜਾਂ ਕਿਸ ਤਰ੍ਹਾਂ ਦਾ ਮੌਸਮ ਬਣਿਆ ਹੋਇਆ ਹੈ, ਕਿਉਂਕਿ ਲਗਭਗ ਸੁਬਾਹ ਤੋਂ ਹੀ ਜਿਹੜਾ ਅੱਠ ਵਜੇ ਦੇ ਤਕਰੀਬਨ ਜਿਹੜਾ ਇੱਥੇ ਬਾਰਿਸ਼ ਸ਼ੁਰੂ ਹੋ ਚੁੱਕੀ ਸੀ ਜ਼ਿਲ੍ਹਾ ਫਿਰੋਜ਼ਪੁਰ ਦੇ ਮੱਲਾਂ ਵਾਲਾ ਕਸਬਾ ਅਧੀਨ, ਜੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸੋ ਜਿਹੜਾ ਖੇਤਾਂ ਦੇ ਵਿੱਚ ਮੱਕੀ ਦੇ ਵਿੱਚ ਵੀ ਦੇਖ ਸਕਦੇ ਹੋ ਕਾਫੀ ਪਾਣੀ ਜਿਹੜਾ ਜਮ੍ਹਾਂ ਹੋ ਚੁੱਕਿਆ ਹੈ। ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਦੇਖ ਸਕਦੇ ਹੋ। ਸੋ ਆਪਣਾ ਜ਼ਰੂਰ ਹਾਲ ਸਾਂਝਾ ਕਰ ਦਿਓ ਕਿਸ ਤਰ੍ਹਾਂ ਦਾ ਮੌਸਮ ਹੈਗਾ। ਜੇਕਰ ਮੌਸਮ ਸਾਫ਼ ਹੈ ਤਾਂ ਜ਼ਰੂਰ ਕਮੈਂਟ ਬਾਕਸਾਂ ਦੇ ਵਿੱਚ ਉਹ ਤਸਵੀਰਾਂ ਤੁਸੀਂ ਫੋਟੋਆਂ ਖਿੱਚ ਕੇ ਸ਼ੇਅਰ ਕਰਿਓ। ਸੋ ਬਾਰਿਸ਼ ਨਾਲ ਸੰਬੰਧਿਤ ਤਸਵੀਰਾਂ ਸੀ ਜੋ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਬਾਰਿਸ਼ ਹੋਰ ਤੇਜ਼ ਹੋ ਗਈ। ਸੋ ਸੁਬਾਹ ਅੱਠ ਵਜੇ ਦਾ ਜਿਹੜਾ ਮੌਸਮ ਦੇ ਵਿੱਚ ਵੱਡੀ ਤਬਦੀਲੀ ਆਈ। ਮੌਸਮ ਦੇ ਵਿੱਚ ਤਬਦੀਲੀ ਆਉਣ ਤੋਂ ਪਹਿਲਾਂ ਕੁਛ ਦੋ ਚਾਰ ਮਿੰਟ ਤੇਜ਼ ਹਨੇਰੀ ਵੀ ਵਗੀ। ਹਨੇਰ ਤੋਂ ਬਾਅਦ ਜਿਹੜੀ ਤੇਜ਼ ਬਾਰਿਸ਼ ਦੇਖਣ ਨੂੰ ਮਿਲ ਰਹੀ ਹੈ, ਲਗਾਤਾਰ ਬੂੰਦਾਬਾਂਦੀ ਹੋ ਰਹੀ ਹੈ। ਸੋ ਟਾਈਮ ਪੀਰੀਅਡ ਦੇ ਬਾਅਦ ਜਿਹੜਾ ਹੁਣ ਤੇਜ਼ ਬਾਰਿਸ਼ ਦੇਖਣ ਨੂੰ ਮਿਲ ਰਹੀ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸੋ ਕਮੈਂਟਾਂ ਦੇ ਨਾਲ ਆਪਣੀ ਜਿਹੜੀ ਸਥਿਤੀ, ਆਪਣੇ ਇਲਾਕੇ ਦੀ ਸਥਿਤੀ ਜ਼ਰੂਰ ਉਸ ਸਥਿਤੀ ਤੋਂ ਜਾਣੂ ਕਰਵਾਓ। ਸੋ ਬਹੁਤ ਬਹੁਤ ਧੰਨਵਾਦ ਅਸ਼ੋਕ ਜੀ, ਐਮ ਟੀ ਵੀ ਲਾਈਵ। ਸੋ ਜਿਹੜੀਆਂ ਤਸਵੀਰਾਂ ਤੁਹਾਡੇ ਨਾਲ ਜ਼ਿਲ੍ਹਾ ਫਿਰੋਜ਼ਪੁਰ ਤੋਂ ਕਸਬਾ ਮੱਲਾਂ ਵਾਲੇ ਤੋਂ ਸਾਂਝੀਆਂ ਕਰ ਰਹੇ ਹਾਂ, ਜੋ ਸੁਬਾਹ ਤੋਂ ਹੀ ਬਿਲਕੁਲ ਬਾਰਿਸ਼ ਜਿਹੜਾ ਦੇਖਣ ਨੂੰ ਮਿਲ ਰਹੀ ਹੈ। ਬਾਰਿਸ਼ ਅੱਠ ਵਜੇ ਦੀ ਤਕਰੀਬਨ ਸਟਾਰਟ ਹੋਈ ਹੈ ਤੇ ਉਸ ਤੋਂ ਪਹਿਲਾਂ ਜਿਹੜਾ ਤੇਜ਼ ਹਨੇਰ ਹੈ, ਤੇਜ਼ ਹਨੇਰੀ ਦੇਖੀ ਗਈ ਸੀ, ਜਿਸ ਤੋਂ ਬਾਅਦ ਬਾਰਿਸ਼ ਨੇ ਦਸਤਕ ਦਿੱਤੀ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਕੁਛ ਮੌਸਮ ਮਾਹਿਰਾਂ ਦਾ ਕਹਿਣਾ ਹੈ ਕਿ ਜਿਹੜਾ ਲਗਭਗ ਮਾਲਵੇ ਦੇ ਬਹੁਤ ਸਾਰੇ ਜਿਹੜੇ ਜ਼ਿਲ੍ਹਿਆਂ ਦੇ ਵਿੱਚ ਬਾਰਿਸ਼ ਦੀ ਸੰਭਾਵਨਾ ਜਤਾਈ ਗਈ ਹੈ ਤੇ ਹਿਮਾਚਲ ਏਰੀਏ ਦੇ ਵਿੱਚ ਵੀ ਵੱਡੇ ਪੱਧਰ ਤੇ ਜਿਹੜੀ ਬਾਰਿਸ਼ ਦੀ ਸਥਿਤੀ ਦੱਸੀ ਗਈ ਹੈ। ਮੌਸਮ ਅਲਰਟ ਜਾਰੀ ਕੀਤਾ ਗਿਆ ਜਿਹੜਾ ਮੌਸਮ ਸੰਬੰਧੀ ਵੱਡੇ ਪੱਧਰ 'ਤੇ ਅਲਰਟ ਜਾਰੀ ਕੀਤਾ ਗਿਆ ਹੈ ਤੇ ਮਾਲਵੇ ਦੇ ਵੀ ਕੁਝ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਅਲਰਟ ਜਾਰੀ ਕੀਤਾ ਗਿਆ। ਸੋ ਜਿਹੜੀ ਨਵੀਂ ਨਵੀਂ ਅਪਡੇਟ ਮੌਸਮ ਸੰਬੰਧੀ ਜ਼ਰੂਰ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਜੇਕਰ ਤੁਸੀਂ ਇਲਾਕੇ ਨਾਲ ਉਸ ਇਲਾਕੇ ਨਾਲ ਸੰਬੰਧਿਤ ਹੋ ਜਿੱਥੇ ਹਾਲੇ ਤੱਕ ਬਾਰਿਸ਼ ਨਹੀਂ ਹੋਈ, ਤਾਂ ਜ਼ਰੂਰ ਕਮੈਂਟਾਂ ਦੇ ਵਿੱਚ ਦੱਸੋ, ਕਿਉਂਕਿ ਲਾਧੂਕਾ ਇਲਾਕੇ ਦੇ ਵਿੱਚ ਵੀਰ ਕਮੈਂਟ ਕਰਕੇ ਦੱਸ ਰਿਹਾ ਕਿ ਸਾਡੇ ਹਾਲੇ ਬਾਰਿਸ਼ ਦੀ ਸੰਭਾਵਨਾ ਨਹੀਂ ਹੋਈ। ਸੋ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਦੇਖ ਸਕਦੇ ਹੋ ਕਿ ਫਿਰ ਜਿਹੜਾ ਬਾਰਿਸ਼ ਘਟਦੀ ਨਜ਼ਰ ਆ ਰਹੀ ਹੈ। ਲਗਭਗ ਆਸਮਾਨ ਦੇ ਵਿੱਚ ਵੀ ਬੱਦਲ ਬਣੇ ਹੋਏ ਨੇ। ਸੋ ਤਕਰੀਬਨ ਬਾਰਾਂ ਵਜੇ ਦਾ ਸਮਾਂ ਹੋ ਚੁੱਕਿਆ ਹੈ ਤੇ ਸੁਬਾਹ ਅੱਠ ਵਜੇ ਦੀ ਜਿਹੜੀ ਬੂੰਦਾਬਾਂਦੀ ਸ਼ੁਰੂ ਹੋਈ ਸੀ। ਟਾਈਮ ਪੀਰੀਅਡ ਦੇ ਨਾਲ ਬਾਰਿਸ਼ ਤੇਜ਼ ਵੀ ਹੁੰਦੀ ਏ ਤੇ ਫਿਰ ਉਸੇ ਤਰ੍ਹਾਂ ਬੂੰਦਾਬਾਂਦੀ ਮਾਹੌਲ ਬਣ ਜਾਂਦਾ ਹੈ। ਮੌਸਮ ਜ਼ਰੂਰ ਠੰਡਾ ਹੋਇਆ ਹੈ, ਗਰਮੀ ਤੋਂ ਵੱਡੇ ਪੱਧਰ 'ਤੇ ਰਾਹਤ ਹੋਈ ਏ ਤੇ ਇਸ ਇਲਾਕੇ ਦੇ ਵਿੱਚ ਕੂਲਰਾਂ ਪੱਖਿਆਂ ਦਾ ਤਾਂ ਨਹੀਂ ਕਹਿ ਸਕਦੇ, ਪਰ ਏਸੀ ਦਾ ਜ਼ਰੂਰ ਜਿਹੜਾ ਹੁਣ ਪਰਹੇਜ਼ ਕੀਤਾ ਜਾਊਗਾ, ਕਿਉਂਕਿ ਬਹੁਤ ਵੱਡੇ ਪੱਧਰ 'ਤੇ ਜਿਹੜਾ ਡਿਗਰੀ ਸੈਲਸੀਅਸ ਪਾਰਾ ਘੱਟ ਚੁੱਕਿਆ ਹੈ। ਸੋ ਸੰਭਾਵਨਾ ਜਤਾਈ ਜਾ ਸਕਦੀ ਹੈ ਕਿ ਕੁਛ ਆਉਣ ਵਾਲੇ ਦਿਨਾਂ ਤੱਕ ਵੀ ਜਿਹੜਾ ਮੌਸਮ ਇਸੇ ਤਰ੍ਹਾਂ ਬਣਿਆ ਰਹੂਗਾ, ਗਰਮੀ ਤੋਂ ਇਸ ਇਲਾਕੇ ਨੂੰ ਰਾਹਤ ਮਿਲੇਗੀ। ਸੋ ਵੀਡੀਓ ਨੂੰ ਲਾਈਕ ਜ਼ਰੂਰ ਕਰਦੇ ਜਾਇਓ ਤੇ ਨਾਲ ਜੁੜਦੇ ਜਾਇਓ ਤੇ ਵੱਧ ਤੋਂ ਵੱਧ ਕਮੈਂਟ ਆਪਣੇ ਜ਼ਰੂਰ ਕਰਕੇ ਦੱਸੋ ਤੁਸੀਂ ਕਿਸ ਇਲਾਕੇ ਨਾਲ ਸੰਬੰਧਿਤ ਹੋ। ਜੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜ਼ਿਲ੍ਹਾ ਫਿਰੋਜ਼ਪੁਰ ਤੋਂ ਕਸਬਾ ਮੱਲਾਂ ਵਾਲਾ ਨਜ਼ਦੀਕ ਪਿੰਡ ਫਤਿਹਵਾਲ ਤੋਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਤਸਵੀਰਾਂ ਦੇਖ ਸਕਦੇ ਹੋ ਕਿ ਖੇਤਾਂ ਦਾ ਜਿਹੜਾ ਮਾਹੌਲ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਖੇਤਾਂ ਦੇ ਵਿੱਚ ਦੇਖ ਸਕਦੇ ਹੋ ਪਾਣੀ ਕਿੰਨਾ ਇਕੱਤਰ ਹੋ ਚੁੱਕਿਆ, ਬਿਲਕੁਲ ਸੁੱਕਾ ਥਾਂ ਸੀਗਾ, ਜੋ ਪਾਣੀ ਚਿਲਕਾ ਤੁਸੀਂ ਦੇਖ ਸਕਦੇ ਹੋ, ਪੱਠਿਆਂ ਦੇ ਵਿੱਚ ਵੀ ਦੇਖ ਸਕਦੇ ਹੋ। ਸੋ ਬਾਰਿਸ਼ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਸੀਗੇ। ਬਾਰਿਸ਼ ਫਿਰ ਤੇਜ਼ ਹੁੰਦੀ ਹੋਈ।
ਤੇਜ਼ ਬਾਰਿਸ਼ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਸਵੀਰਾਂ 'ਚ ਤੁਸੀਂ ਸਾਫ਼ ਦੇਖ ਸਕਦੇ ਹੋ ਕਿ ਬਾਰਿਸ਼ ਕਿਸ ਤਰ੍ਹਾਂ ਆਪਣਾ ਜ਼ੋਰ ਦਿਖਾਉਂਦੀ ਹੋਈ, ਪਰ ਲੋਕਾਂ ਨੂੰ ਕਿਤੇ ਨਾ ਕਿਤੇ ਗਰਮੀ 'ਚ ਜ਼ਰੂਰ ਰਾਹਤ ਮਿਲਦੀ ਹੋਈ। ਪਿਛਲੇ ਕਈ ਦਿਨਾਂ ਤੋਂ ਗੁੰਮਸ ਬਣੀ ਹੋਈ ਸੀਗੀ, ਜਿਸ ਕਾਰਨ ਬੱਦਲਾਂ ਦੀ ਗਰਮੀ ਤੋਂ ਲੋਕ ਪਰੇਸ਼ਾਨ ਸਨ। ਪਰ ਅੱਜ ਸਵੇਰ ਤੋਂ ਹੀ ਜਿਹੜਾ ਅੱਠ ਵਜੇ ਦਾ ਤਕਰੀਬਨ ਜਿਹੜਾ ਪਹਿਲਾਂ ਤੇਜ਼ ਹਨੇਰੀ ਆਉਂਦੀ ਏ, ਪੰਜ ਸੱਤ ਮਿੰਟ ਹਨੇਰੀ ਤੋਂ ਬਾਅਦ ਜਿਹੜਾ ਬਾਰਿਸ਼ ਦੀ ਸੰਭਾਵਨਾ ਬਣਦੀ ਹੈ ਤੇ ਬਾਰਿਸ਼ ਸ਼ੁਰੂ ਹੋ ਜਾਂਦੀ ਹੈ। ਜੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ, ਤੇਜ਼ ਬਾਰਿਸ਼ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਤੇਜ਼ ਬਾਰਿਸ਼ ਹੋ ਰਹੀ ਹੈ। ਤੁਸੀਂ ਤਸਵੀਰਾਂ ਦੇਖ ਰਹੇ ਹੋ ਫਿਰੋਜ਼ਪੁਰ ਜ਼ਿਲ੍ਹੇ ਤੋਂ, ਕਸਬਾ ਮੱਲਾਂ ਵਾਲਾ, ਪਿੰਡ ਫਤਿਹਵਾਲੇ ਤੋਂ। ਜੋ ਖੇਤਾਂ ਦੇ ਵਿੱਚ ਤੁਹਾਨੂੰ ਮਾਹੌਲ ਦਿਖਾ ਰਹੇ ਹਾਂ, ਪੱਠਿਆਂ ਦੇ ਵਿੱਚ ਵੀ ਦੇਖ ਸਕਦੇ ਹੋ ਕਿ ਬਹੁਤ ਜ਼ਿਆਦਾ ਪਾਣੀ ਜਿਹੜਾ ਇਕੱਤਰ ਹੋ ਚੁੱਕਿਆ ਹੈ। ਬੇਸ਼ੱਕ ਜਿਹੜਾ ਝੋਨਿਆਂ ਦੀ ਫਸਲ ਲਈ ਜਿਹੜਾ ਪਾਣੀ ਲਾਹੇਵੰਦ ਹੋ ਸਕਦਾ ਹੈ ਜਾਂ ਉਹਨਾਂ ਨੂੰ ਵੱਡੇ ਪੱਧਰ 'ਤੇ ਰਾਹਤ ਮਿਲੀ ਹੋਵੇਗੀ, ਪਰ ਜਿਹੜਾ ਮੂੰਗੀ ਦੀ ਫਸਲ, ਮੱਕੀ ਦੀ ਫਸਲ ਜਾਂ ਹੋਰ ਜਿਹੜੀਆਂ ਅਜਿਹੀਆਂ ਫਸਲਾਂ ਜਿਨ੍ਹਾਂ ਨੂੰ ਜਿਨ੍ਹਾਂ ਦੀ ਉੱਨਤ ਲਈ ਪਾਣੀ ਦੀ ਬਹੁਤ ਘੱਟ ਵਰਤੋਂ ਹੁੰਦੀ ਏ, ਬਹੁਤ ਘੱਟ ਲੋੜ ਹੁੰਦੀ ਏ, ਉਹਨਾਂ ਲਈ ਬੜੇ ਵੱਡੇ ਪੱਧਰ ਦਾ ਖਮਿਆਜਾ ਭੁਗਤਣਾ ਪੈ ਸਕਦਾ, ਕਿਉਂਕਿ ਮੱਕੀ ਦਾ ਅਚਾਰ ਪੈਣ ਵਾਲਾ ਸੀ। ਮੱਕੀ ਦਾ ਅਚਾਰ ਉਪਰੰਤ ਜਿਹੜਾ ਉੱਥੇ ਬਾਸਮਤੀ ਬੀਜੀ ਜਾਣੀ ਸੀ, ਝੋਨੇ ਦੀ ਜਾਂ ਬਾਸਮਤੀ ਦੀ ਫਸਲ ਬੀਜੀ ਜਾਣੀ ਸੀ, ਉਹ ਜ਼ਰੂਰ ਲੇਟ ਹੋਵੇਗੀ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਸਾਹਮਣੇ ਤੁਸੀਂ ਮੱਕੀ ਦੀ ਫਸਲ ਵੀ ਦੇਖ ਸਕਦੇ ਹੋ। ਦੂਸਰੀ ਸਾਈਡ ਆ ਮੂੰਗੀ ਦੀ ਫਸਲ ਵੀ ਹੈਗੀ, ਉਹ ਤੁਹਾਨੂੰ ਦਿਖਾਵਾਂਗੇ। ਸੋ ਇਸ ਮੌਕੇ ਤੁਹਾਨੂੰ ਤੇਜ਼ ਬਾਰਿਸ਼ ਦੀਆਂ ਤਸਵੀਰਾਂ ਦਿਖਾ ਰਹੇ ਹਾਂ। ਤੇਜ਼ ਬਾਰਿਸ਼ ਤੁਸੀਂ ਦੇਖ ਸਕਦੇ ਹੋ। ਸੋ ਆਪਣਾ ਹਾਲ ਜ਼ਰੂਰ ਬਿਆਨ ਕਰਿਆ ਕਰੋ, ਕਿਸ ਜਗ੍ਹਾ ਤੋਂ ਤੁਸੀਂ ਤਸਵੀਰਾਂ ਦੇਖ ਰਹੇ ਹੋ, ਕਿਸ ਤਰ੍ਹਾਂ ਦਾ ਮਾਹੌਲ ਹੈਗਾ ਹੈ, ਕਿ ਉਸ ਜਗ੍ਹਾ ਤੋਂ ਤੁਸੀਂ ਤਸਵੀਰਾਂ ਦੇਖ ਰਹੇ ਹੋ, ਜਿਸ ਜਗ੍ਹਾ ਤੋਂ ਉਸ ਜਗ੍ਹਾ ਮੌਸਮ ਦੇ ਸੰਬੰਧੀ ਕੀ ਅਪਡੇਟ ਹੈਗੀ ਹੈ, ਮੌਸਮ ਕਿਸ ਤਰ੍ਹਾਂ ਦਾ ਹੈਗਾ, ਕੀ ਉਸ ਜਗ੍ਹਾ 'ਤੇ ਵੀ ਬਾਰਿਸ਼ ਹੋ ਰਹੀ ਹੈ ਜਾਂ ਹਾਲੇ ਵੀ ਗਰਮੀ ਬਰਕਰਾਰ ਹੈ। ਸੋ ਅਪਡੇਟ ਬਹੁਤ ਵੱਡੀ ਪੱਧਰ 'ਤੇ ਮੌਸਮ ਵਿਭਾਗ ਦੇ ਮਾਹਿਰਾਂ ਵੱਲੋਂ ਵੀ ਦੱਸੀ ਗਈ ਸੀ, ਮੌਸਮ ਦੇ ਵਿੱਚ ਵੱਡੇ ਪੱਧਰ 'ਤੇ ਤਬਦੀਲੀ ਹੋਵੇਗੀ। ਹਿਮਾਚਲ ਦੇ ਵਿੱਚ ਜਿਹੜਾ ਅਲਰਟ ਜਾਰੀ ਕੀਤਾ ਗਿਆ ਤੇ ਉਸੇ ਦੇ ਨਾਲ ਜਿਹੜਾ ਮਾਲਵੇ ਦੇ ਕੁਝ ਮਾਲਵੇ ਖੇਤਰ ਦੇ ਵਿੱਚ ਕੁਝ ਜ਼ਿਲ੍ਹਿਆਂ ਦੇ ਵਿੱਚ, ਕੁਝ ਇਲਾਕਿਆਂ ਦੇ ਵਿੱਚ ਜਿਹੜਾ ਅਲਰਟ ਜਾਰੀ ਕੀਤਾ ਗਿਆ। ਤੇ ਤਸਵੀਰਾਂ ਤੇਜ਼ ਬਾਰਿਸ਼ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਤੁਸੀਂ ਦੇਖ ਸਕਦੇ ਹੋ ਤੇਜ਼ ਬਾਰਿਸ਼। ਸੋ ਸੋ ਜਿਸ ਇਲਾਕੇ ਦੇ ਵਿੱਚ ਬਾਰਿਸ਼ ਨਹੀਂ ਹੋਈ ਉਹ ਵੀ ਕਮੈਂਟ ਕਰੋ, ਜਿਸ ਇਲਾਕੇ ਦੇ ਵਿੱਚ ਬਾਰਿਸ਼ ਹੋ ਰਹੀ ਹੈ ਤੇ ਉਹ ਵੀ ਜ਼ਰੂਰ ਕਮੈਂਟ ਕਰੋ। ਤੇ ਨਾਲ ਦੀ ਨਾਲ ਇੱਕ ਤੁਹਾਡੇ ਲਈ ਵੱਡਾ ਜਿਹੜਾ ਪ੍ਰਸ਼ਨ ਹੈਗਾ, ਕੁਐਸਚਨ ਹੈਗਾ ਹੈ ਕਿ ਇਹ ਕਿੰਨਵੀਂ ਬਾਰਿਸ਼ ਹੈਗੀ ਹੈ ਜੁਲਾਈ ਮੰਥ ਦੇ ਵਿੱਚ, ਜੁਲਾਈ ਮਹੀਨੇ ਦੀ ਕਿੰਨਵੀਂ ਬਾਰਿਸ਼ ਹੈ। ਸੋ ਅੱਗੇ ਜਿਹੜਾ ਮੌਸਮ ਅਜਿਹਾ ਆਉਣ ਵਾਲਾ ਹੈ ਕਿ ਬਾਰਿਸ਼ਾਂ ਲਗਾਤਾਰ ਜਾਰੀ ਰਹਿਣਗੀਆਂ, ਕਿਉਂਕਿ ਸਾਉਣ ਮਹੀਨਾ ਬਾਰਿਸ਼ਾਂ ਦਾ ਮਹੀਨਾ ਗਿਣਿਆ ਜਾਂਦਾ, ਬਾਰਿਸ਼ਾਂ ਦਾ ਜਿਹੜਾ ਬਾਰਿਸ਼ਾਂ ਦੀ ਰੁੱਤ ਗਿਣੀ ਜਾਂਦੀ ਹੈ। ਸੋ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਤੇਜ਼ ਬਾਰਿਸ਼ ਦੀਆਂ, ਤੁਸੀਂ ਤੇਜ਼ ਬਾਰਿਸ਼ ਦੇਖ ਸਕਦੇ ਹੋ। ਬਹੁਤ ਜ਼ਿਆਦਾ ਤੇਜ਼ ਬਾਰਿਸ਼, ਪਾਣੀ ਦਾ ਵਹਾਅ ਬਾਹਰਲੀ ਤਰਫ ਨੂੰ, ਖੇਤਾਂ ਦੇ ਵਿੱਚ ਪਾਣੀ ਇਕੱਤਰ ਹੁੰਦਾ ਹੋਇਆ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ ਜਿਸ ਜਗ੍ਹਾ ਤੋਂ ਉਸ ਜਗ੍ਹਾ ਬਾਰੇ ਫਿਰ ਜਾਣਕਾਰੀ ਸਾਂਝੀ ਕਰ ਦਿੰਦੇ ਹਾਂ ਕਿ ਜ਼ਿਲ੍ਹਾ ਫਿਰੋਜ਼ਪੁਰ ਦੇ ਸੰਬੰਧਿਤ ਇਲਾਕਿਆਂ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਕਸਬਾ ਮੱਲਾਂ ਵਾਲਾ, ਪਿੰਡ ਫੱਤੇ ਵਾਲੇ ਤੋਂ ਖੇਤਾਂ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਖੇਤਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਪਾਣੀ ਇਕੱਤਰ ਹੋ ਚੁੱਕਿਆ ਹੈ। ਸੋ ਬਹੁਤ ਸਾਰੇ ਦੋਸਤ, ਬਹੁਤ ਸਾਰੇ ਵੀਰ ਲਾਈਵ ਦੇ ਨਾਲ ਜੁੜੇ ਹੋਏ ਨੇ, ਪਰ ਉਹਨਾਂ ਨੇ ਆਪਣੇ ਇਲਾਕੇ ਦੇ ਸੰਬੰਧਿਤ ਕੋਈ ਅਪਡੇਟ ਨਹੀਂ ਦਿੱਤੀ, ਕਿਸੇ ਤਰ੍ਹਾਂ ਦੀ ਕੋਈ ਜਾਣਕਾਰੀ ਸਾਂਝੀ ਨਹੀਂ ਕੀਤੀ। ਜ਼ਰੂਰ ਜਾਣਕਾਰੀ ਸਾਂਝੀ ਕਰੋ, ਤੁਹਾਡੇ ਇਲਾਕੇ ਦੇ ਵਿੱਚ ਕਿਸ ਤਰ੍ਹਾਂ ਦਾ ਮੌਸਮ ਹੈ, ਕਿਸ ਤਰ੍ਹਾਂ ਦਾ ਜਿਹੜਾ ਮਾਹੌਲ ਹੈਗਾ ਗਰਮੀ ਦਾ, ਜਾਂ ਫਿਰ ਬਾਰਿਸ਼ ਦਸਤਕ ਦੇ ਚੁੱਕੀ ਹੈ, ਬਾਰਿਸ਼ ਦਾ ਮਾਹੌਲ ਬਣ ਚੁੱਕਿਆ, ਬਾਰਿਸ਼ ਆ ਰਹੀ ਹੈ, ਜਾਂ ਫਿਰ ਤੁਸੀਂ ਵੀ ਇੰਤਜ਼ਾਰ ਕਰ ਰਹੇ ਹੋ। ਤਸਵੀਰਾਂ ਤੇ ਤੁਹਾਡੇ ਕਮੈਂਟਾਂ ਦਾ ਇੰਤਜ਼ਾਰ ਕਰ ਰਹੇ ਹਾਂ, ਤੁਸੀਂ ਕਮੈਂਟ ਜ਼ਰੂਰ ਦਿਓ ਤੇ ਜੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜ਼ਰੂਰ ਅੱਗੇ ਸ਼ੇਅਰ ਜ਼ਰੂਰ ਕਰ ਦਿਓ, ਆਪਣੇ ਕਮੈਂਟ ਦਿਓ, ਲਾਈਕ ਕਰੋ ਵੀਡੀਓ ਨੂੰ ਵੱਧ ਤੋਂ ਵੱਧ।
ਚੈਨਲ ਤੇ Punjab ਤੇ Punjab ਦੇ ਆਸ-ਪਾਸ ਇਲਾਕਿਆਂ ਦੇ ਲਈ ਵੱਡੀ ਜਿਹੜੀ ਅਪਡੇਟ ਤੁਹਾਡੇ ਲਈ ਲੈ ਕੇ ਹਾਜ਼ਰ ਹੁੰਦੇ ਹੀ ਰਹਿੰਦੇ ਹਾਂ। ਸੋ ਸਾਡੇ ਨਾਲ ਜ਼ਰੂਰ ਜੁੜੇ ਰਿਹਾ ਕਰੋ, ਸਾਡੀ ਅਪਡੇਟ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੋ ਵੀ ਤੁਹਾਨੂੰ ਪਸੰਦ ਆਉਂਦਾ ਹੈ, ਤੇ ਆਪਣੀ ਰਾਏ ਜ਼ਰੂਰ ਦਿਆ ਕਰੋ। ਸੋ Punjab ਦੀਆਂ ਹੋਰ ਤਾਜ਼ਾ ਖਬਰਾਂ ਲੈ ਕੇ ਤੁਹਾਡੇ ਨਾਲ ਬਹੁਤ ਜਲਦ ਹਾਜ਼ਰ ਹੋਵਾਂਗੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ, ਸੋ ਇਸੇ ਤਰ੍ਹਾਂ ਤਸਵੀਰਾਂ ਹੋਰ ਵੀ ਨਵੀਂ ਤਾਜ਼ੀ ਜਾਣਕਾਰੀ ਲੈ ਕੇ ਆਉਂਦੇ ਰਵਾਂਗੇ। ਸੋ ਇਸ ਸਮੇਂ ਬਹੁਤ ਹੀ ਤੇਜ਼ ਜਿਹੜਾ ਬਾਰਿਸ਼ ਹੋ ਚੁੱਕੀ ਹੈ, ਤਸਵੀਰਾਂ ਜੋ ਸਾਂਝੀਆਂ ਕਰ ਰਹੇ ਹਾਂ, ਤਸਵੀਰਾਂ ਦੇਖ ਸਕਦੇ ਹੋ। ਸੋ ਤੁਹਾਡਾ ਸਾਡੇ ਨਾਲ ਜੁੜੇ ਰਹਿਣ ਲਈ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਤੁਹਾਡਾ thanks, ਧੰਨਵਾਦ ਕਰਦੇ ਹਾਂ। ਆਪਣਾ ਕਮੈਂਟ ਜ਼ਰੂਰ ਦੇ ਦਿਆ ਕਰੋ, ਆਪਣੀ ਰਾਏ ਜ਼ਰੂਰ ਦੇ ਦਿਆ ਕਰੋ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ। ਸੋ ਫਿਰ ਇੱਕ ਵਾਰੀ ਠਹਿਰਦੀ ਹੋਈ ਬਾਰਿਸ਼, ਹਲਕੀ ਬੂੰਦਾਬਾਂਦੀ ਨਿਰੰਤਰ ਜਾਰੀ ਹੈ, ਪਰ ਤੇਜ਼ ਬਾਰਿਸ਼ ਜ਼ਰੂਰ ਇੱਕ ਵਾਰੀ ਠਹਿਰ ਚੁੱਕੀ ਹੈ। ਸੋ ਇੱਕ ਮਿੰਟ ਤੇਜ਼ ਬਾਰਿਸ਼ ਠਹਿਰਦੇ ਹੋਏ ਫਿਰ ਤੇਜ਼ ਬਾਰਿਸ਼ ਦਾ ਦਸਤਕ, ਬੂੰਦਾਬਾਂਦੀ ਲਗਾਤਾਰ ਜਾਰੀ ਸੀ। ਤਸਵੀਰਾਂ ਤੁਹਾਡੇ ਨਾਲ ਜ਼ਿਲ੍ਹਾ ਫਿਰੋਜ਼ਪੁਰ ਤੋਂ ਸਾਂਝੀਆਂ ਕਰ ਰਹੇ ਹਾਂ। ਮਾਲਵਾ ਖੇਤਰ ਨਾਲ ਸੰਬੰਧਿਤ ਇਲਾਕਾ, ਜਿਸ ਖੇਤਰ ਸੰਬੰਧੀ ਮਾਲਵਾ ਮੌਸਮ ਵਿਭਾਗ ਨੇ ਮਾਲਵਾ ਖੇਤਰ ਸੰਬੰਧੀ ਮੀਂਹ ਨਾਲ ਸੰਬੰਧਿਤ ਅਲਰਟ ਜਾਰੀ ਕੀਤਾ ਗਿਆ ਸੀ। ਹਿਮਾਚਲ ਦੇ ਵਿੱਚ ਵੀ ਬਾਰਿਸ਼ ਦਾ ਵੱਡੇ ਪੱਧਰ ਤੇ ਅਲਰਟ ਜਾਰੀ ਕੀਤਾ ਗਿਆ ਸੀ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਬਾਰਿਸ਼ ਦੀਆਂ। ਜ਼ਿਲ੍ਹਾ ਫਿਰੋਜ਼ਪੁਰ, ਕਸਬਾ ਮੱਲਾਂਵਾਲਾ ਨਜ਼ਦੀਕ ਪਿੰਡ ਫਤਿਹਵਾਲਾ, ਜੋ ਮਾਝੇ ਦੀ ਧਰਤੀ ਦੇ ਨਾਲ ਬਿਲਕੁਲ ਸਰਹੱਦ ਦੇ ਨਾਲ ਸਥਿਤ ਹੈ, ਸਤਲੁਜ ਦਰਿਆ ਦੇ ਨਾਲ ਸੰਬੰਧਿਤ ਹੈ।
ਬਿਲਕੁਲ ਇਹ ਹੜ੍ਹ ਪੀੜਤ ਇਲਾਕਾ ਜਿੱਥੋਂ ਦੀ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਬਾਰਿਸ਼ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਸਵੇਰ ਅੱਠ ਵਜੇ ਦਾ ਤਕਰੀਬਨ ਜਿਹੜੀ ਬਾਰਿਸ਼ ਸ਼ੁਰੂ ਹੁੰਦੀ ਏ ਤੇ ਲਗਾਤਾਰ ਬੂੰਦਾਬਾਂਦੀ ਜਾਰੀ ਏ। ਬੇਸ਼ੱਕ ਬਾਰਿਸ਼ ਤੋਂ ਪਹਿਲਾਂ ਤੇਜ਼ ਹਨੇਰੀ ਆਉਂਦੀ ਏ, ਪੰਜ ਸੱਤ ਮਿੰਟ ਹਨੇਰੀ ਤੋਂ ਬਾਅਦ ਬਾਰਿਸ਼ ਜਿਹੜਾ ਲਗਾਤਾਰ ਜਿਹੜਾ ਆਪਣਾ ਜ਼ੋਰ ਦਿਖਾਉਂਦੀ ਹੋਈ ਇੱਕ ਵਾਰੀ ਚਿਲਕ ਜ਼ਰੂਰ ਦਿਖਾਈ ਦੇ ਰਹੀ ਏ, ਪਰ ਬਾਰਿਸ਼ ਬੂੰਦਾਬਾਂਦੀ ਲਗਾਤਾਰ ਜਾਰੀ। ਸੋ ਆਪਣੇ ਕਮੈਂਟ ਜ਼ਰੂਰ ਦੇ ਦਿਆ ਕਰੋ। ਇਸੇ ਇਸੇ ਦੇ ਨਾਲ ਹੀ ਤੁਹਾਡੇ ਤੋਂ ਆਗਿਆ ਲੈਂਦੇ ਹਾਂ। ਸੋ ਹੋਰ ਵੀ ਕੋਈ ਤਾਂ ਜਾਣਕਾਰੀ ਹੋਈ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਸੋ ਤੁਹਾਡਾ ਸਾਡੇ ਨਾਲ ਜੁੜੇ ਰਹਿਣ ਲਈ ਬਹੁਤ ਬਹੁਤ ਧੰਨਵਾਦ। ਇਸੇ ਤਰ੍ਹਾਂ ਚੈਨਲ ਨੂੰ ਪਿਆਰ ਦਿੰਦੇ ਰਹੋ, ਸਾਡੇ ਨਾਲ ਜੁੜੇ ਰਹੋ। ਤੁਹਾਡੇ ਲਈ ਲੈ ਕੇ ਨਵੀਂ ਤਾਜ਼ੀ ਜਾਣਕਾਰੀ ਲੈ ਕੇ ਹਾਜ਼ਰ ਹੁੰਦੇ ਰਵਾਂਗੇ। ਸੋ ਬਹੁਤ ਬਹੁਤ ਧੰਨਵਾਦ। ਸੋ ਇਸ ਸਮੇਂ ਪੂਰੇ ਬਾਰਾਂ ਵਜੇ ਦਾ ਸਮਾਂ ਹੋ ਚੁੱਕਿਆ ਹੈ, ਤਕਰੀਬਨ ਤਿੰਨ ਘੰਟੇ ਚਾਰ ਘੰਟੇ ਹੋ ਚੁੱਕੇ ਨੇ ਜਿਹੜੀ ਬੂੰਦਾਬਾਂਦੀ ਬਾਰਿਸ਼ ਨੂੰ। ਸੋ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਬਣੇ ਰਹਿਣ ਲਈ।